ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਇਹ ਪਿੰਡ ਭਦੌੜ ਦੇ ਬਿਲਕੁਲ ਨੇੜੇ ਹੈ, ਜ਼ਿਲ੍ਹਾ ਇਹਨੂੰ ਬਰਨਾਲਾ ਪੈਂਦਾ ਹੈ, ਤਹਿਸੀਲ ਤਪਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਟੋਟਲ ਨਗ ਜਿਹੜੇ ਤੁਹਾਨੂੰ 6 ਦਿਖਾਊਂਗਾ। ਬਹੁਤ ਸਾਰੀਆਂ ਗਾਵਾਂ ਆਮ ਪਸ਼ੂ ਪਾਲਕ ਦੀ ਖਰੀਦ ਵਾਲੀਆਂ ਹੋਣਗੀਆਂ, ਦੋ ਗਾਵਾਂ ਜਿਹੜੀਆਂ ਉਹ ਚੰਗੀ ਕੀਮਤ ਦੀਆਂ ਤੇ ਚੰਗੇ ਦੁੱਧ ਵਾਲੀਆਂ ਵੀ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੂਈਆਂ ਸਵਾਈਆਂ ਗਾਵਾਂ ਦਾ ਦੁੱਧ ਜਿੰਨਾ ਦੱਸਾਂਗੇ, ਦੋ ਟਾਈਮ ਤਿੰਨ ਟਾਈਮ ਪੂਰੀ ਤਸੱਲੀ ਕਰਨ ਦਾ ਹੱਕ ਹੈ, ਜ਼ਰੂਰ ਕਰਕੇ ਖਰੀਦ ਲਿਓ। ਨੰਬਰ ਸਿੱਧਾ ਬਾਈ ਦਾ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਮਿਲੀਏ, ਪਹਿਲੇ ਨੰਬਰ ਵਾਲੀ ਗਾਂ ਤੋਂ ਸ਼ੁਰੂਆਤ ਕਰਦੇ ਹਾਂ। ਜ਼ਿਆਦਾ ਦੁੱਧ ਵਾਲੀ ਗਾਂ, ਇੱਥੋਂ ਹੀ ਵੀਡੀਓ ਦੀ ਸ਼ੁਰੂਆਤ ਕਰਾਂਗੇ। ਗੁਰਜੀਤ ਬਾਈ, ਗੁਰਜੀਤ ਬਾਈ, 6 ਨਗ ਅੱਜ ਆਪਣੇ।
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਵੀਰੇ।
ਪਹਿਲੇ ਨੰਬਰ ਤੇ ਗਾਂ ਕਿੰਨੇ ਦਿਨਾਂ ਦੀ ਸੂਈ ਹੈ ਤੇ ਕਿੰਨਾ ਦੁੱਧ ਹਾਜ਼ਰ?
ਇਹਨੂੰ ਅੱਜ 5 ਦਿਨ ਸੂਈ ਨੂੰ ਹੋ ਗਏ ਵੀਰੇ, 30-32 ਕਿਲੋ ਹੁਣ ਹਾਜ਼ਰ ਆ।
ਪੰਜਾਂ ਦਿਨਾਂ ਦੀ ਸੂਈ ਥੱਲੇ 30-32 ਕਿਲੋ ਦੁੱਧ ਹੈਗਾ ਇਸ ਟਾਈਮ।
ਹਾਂ, ਕੋਈ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ, ਹਾਜ਼ਰ ਆ।
ਕੀ ਰੇਟ ਰਹੂਗਾ ਇਹਦਾ ਬਾਈ?
ਇਹਦਾ 2 ਲੱਖ ਰੁਪਈਆ ਲੈਣਾ ਵੱਡੇ ਵੀਰੇ।
ਖੋਲੀ ਨੂੰ। ਦੋਸਤੋ, 2 ਲੱਖ ਰੁਪਏ ਦੀ ਡਿਮਾਂਡ ਹੈ, ਦੁੱਧ ਦੇ ਰਹੀ ਹੈ 30-32 ਕਿਲੋ, 5 ਕੁ ਦਿਨਾਂ ਦੀ ਇਹ ਸੂਈ, ਚੰਗੇ ਦੁੱਧ ਵਾਲੀ ਗਾਂ, ਵੱਡਾ ਕੱਦ, ਚੰਗੀ ਲੰਬਾਈ।
ਲੇਵਾ ਲੂਆ ਬਹੁਤ ਵਧੀਆ ਹੈਗਾ, ਫਾਈਟਿੰਗ ਵਾਲਾ।
ਸੋ ਹਵਾਨਾ ਤੁਸੀਂ ਦੇਖ ਸਕਦੇ ਹੋ ਕਾਫੀ ਚੰਗਾ ਭਰਿਆ ਹੋਇਆ, ਚੰਗੇ ਦੁੱਧ ਵਾਲੀ ਹੈ ਦੋਸਤੋ।
ਆ ਕੁਰਸੀ ਚੱਕੀ ਗਲਾਸ।
ਇਹਦਾ ਥਣ ਹੱਥੀਂ ਚੁਆਈ ਵਾਲਾ ਵੀ ਹੈ, ਬਾਕੀ ਤੁਸੀਂ ਜੇ ਕੋਈ ਵੀਰ ਮਸ਼ੀਨੀ ਚੁਆਈ ਕਰਦਾ ਤਾਂ ਮਸ਼ੀਨ ਤੇ ਚੋ ਲੂਗਾ। ਢਾਂਚਾ ਤੁਸੀਂ ਇਹਦਾ ਦੇਖ ਲਿਆ। ਸੋ ਇਹ ਇਹਦਾ ਬੱਚਾ ਵੱਛਾ ਦੋਸਤੋ ਸਾਹਮਣੇ ਖੜਾ।
ਪਿੱਛੋਂ ਆ ਗਾਂ ਪੂਰੀ ਐ ਫਸਟ ਕਲਾਸ ਆ।
ਠੀਕ ਹੈ। ਸੋ ਇਧਰੋਂ ਤੁਸੀਂ ਫੇਰ ਇਹਦਾ ਹਵਾਨਾ ਦੇਖੋ, ਥਣ ਦੇਖੋ, ਚੰਗਾ ਹਵਾਨਾ ਅੱਗੇ ਨੂੰ ਵੀ ਦਿਸਦਾ। ਇਹਦੇ ਨਾਲ ਇੱਕ ਵੈੜ ਹੋਰ।
ਇਹ ਵੀਰੇ ਪਰਸੋਂ ਸੂਈ ਆ, 25 ਕਿਲੋ ਬੌਲੀ ਤੋਂ ਸਟਾਰਟ ਆ ਤੇ ਦੂਜਾ ਸੂਆ।
ਠੀਕ ਹੈ। ਕੀ ਰੇਟ ਰਹੂਗਾ ਇਹਦਾ?
ਇਹਦਾ 1.25 ਲਵਾਂਗੇ।
ਖੋਲੀ ਨੂੰ। 1,25,000 ਰੇਟ ਦੋਸਤੋ, ਫਿਕਸ ਹਵਾਨਾ, ਚੰਗਾ ਸੋਹਣਾ ਸਾਈਜ਼ ਹਵਾਨਾ।
ਪਰਸੋਂ ਦੀ ਸੂਈ ਆ, ਹੁਣ 25 ਕਿਲੋ ਬੌਲੀ ਹਾਜ਼ਰ ਆ।
ਸੋ ਬੱਚਾ ਇਹਦੇ ਨਾਲ ਵੱਛੀ ਦਿਸਦੀ ਹੈ।
ਬੱਚਾ ਹੀ ਬੱਚਾ ਹੀ ਬਸ।
ਬੱਚਾ ਇਹਦੇ ਨਾਲ ਵੀ? ਠੀਕ ਹੈ, ਬੱਚਾ ਇਹਦੇ ਨਾਲ ਵੀ ਵੱਛਾ ਹੀ ਹੈ ਦੋਸਤੋ, ਸੌਰੀ। ਹਵਾਨਾ ਫਿਟਿੰਗ ਵਾਲਾ ਹੈ, ਸੋਹਣਾ ਹਵਾਨਾ ਹੈ, ਥਣ ਹੱਥੀਂ ਚੁਆਈ ਵਾਲਾ, ਭਲੂਣ ਹਵਾਨੇ ਤੇ ਥੋੜੀ ਥੋੜੀ ਹੈਗੀ ਹੈ। ਬੌਲਾ 25 ਕਿਲੋ ਬਾਈ ਦੱਸਦਾ ਤੇ 1,25,000 ਇਹਦਾ ਰੇਟ ਹੈ। ਆਮ ਘਰੇਲੂ ਘਰੇ ਗਾਂ ਰੱਖਣ ਵਾਲੀ ਬਹੁਤ ਸੋਹਣੀ ਹੈ।
ਚੋਣ ਚਾਣ ਬਹੁਤ ਸੋਹਣਾ, ਮਸ਼ੀਨ ਤੇ ਲਾ ਲਾ, ਹੱਥੀਂ ਚੋਲਾ, ਚੋਣ ਬਹੁਤ ਇੱਕ ਨੰਬਰ।
ਘੁਮਾ ਲਈ ਇੱਥੋਂ ਹੀ ਬਾਈ, ਇੱਕ ਗੇੜਾ ਹੋਰ ਕਢਾਈ ਇਹਦਾ। ਸੋ ਬੱਚਾ ਇਹਦੇ ਨਾਲ ਵੀ ਵੱਛਾ ਹੀ ਹੈ।
ਤੂੰ ਕਲਾਸ ਸਾਈਡ ਤੇ ਹੱਕੀ।
ਉਹ ਦੇਖੋ ਇਹਦਾ ਸਟਰਕਚਰ ਲਿਆ ਬਾਈ।
ਸਾਫ ਬਹੁਤ ਹੈਗਾ, ਜਿੰਨੀ ਕਰੇ ਉਨੀ।
ਠੀਕ ਹੈ, ਚੁਆਈ ਚ ਸੀਲ ਸ਼ਰੀਫ ਹੈ ਦੋਸਤੋ, ਉਹ ਤੁਸੀਂ ਚੋ ਕੇ ਦੇਖ ਲੈਣੀ ਹੈ।
ਬੱਚੇ ਦਾ ਨਾੜੂਆ ਨਾਲ ਹੈ, ਛੋਟਾ ਜਿਹਾ ਬੱਚਾ ਵੱਛਾ, 3 ਕੁ ਦਿਨ ਏਜ ਆ ਹਜੇ ਬੱਚੇ ਦੀ। ਸਾਹਮਣੇ ਖੜਾ ਇਹਦੇ ਨਾਲ ਹੀ। ਬਹੁਤ ਸੋਹਣਾ ਥਣ ਆ ਦੋਸਤੋ, ਤੁਸੀਂ ਇਹਦਾ ਦੇਖੋ।
ਠੰਡੀ ਠੁੰਡੀ ਗਾਂ ਬਹੁਤ ਵਧੀਆ, ਉਹ ਡਰਦੀ ਹੈ।
ਠੀਕ ਹੈ। ਜਿਹੜੀ ਇਹਦੇ ਨਾਲ ਬਾਈ ਜਰਸੀ ਕ੍ਰਾਸ।
ਇਹਨੂੰ ਵੀਰੇ 10 ਦਿਨ ਹੋ ਗਏ ਸੂਈ ਨੂੰ, 22 ਕਿਲੋ ਇਸ ਟਾਈਮ ਹਾਜ਼ਰ ਦੁੱਧ।
ਕੀ ਰੇਟ ਰਹੂਗਾ ਇਹਦਾ?
ਇਹਦਾ ਲੱਖ ਰੁਪਈਆ ਲਵਾਂਗੇ।
ਖੋਲੀ। ਸੋ ਦੋਸਤੋ, ਇਹਦੇ ਨਾਲ ਵੀ ਬੱਚਾ ਵੱਛਾ ਹੈ। ਇਹ ਜਰਸੀ ਕ੍ਰਾਸ ਹੈ, 22 ਕਿਲੋ ਦੁੱਧ ਅੱਜ ਹੈਗਾ ਜਿਹੜਾ ਤੁਸੀਂ ਇੱਥੇ ਚੋ ਕੇ ਦੇਖ ਸਕਦੇ ਹੋ।
ਚਵਾਈ ਚੂਈ ਦੀ, ਸਰੀਰ ਦੀ ਬਹੁਤ ਸਾਫ਼।
ਠੀਕ ਹੈ, ਵਧੀਆ ਬੱਚੇ ਜਰਸੀ ਦੇ ਲੈ ਸਕਦੇ ਹੋ। ਢਾਂਚਾ ਵੀ ਚੰਗਾ, ਥਣ ਵੀ ਹੱਥੀਂ ਚਵਾਈ ਵਾਲਾ ਹੈ।
ਲੇਵੇ ਦੀ ਫਿਟਿੰਗ ਬਹੁਤ ਚੰਗੀ ਹੈ।
ਲਈ ਚੱਲ ਬਾਈ, ਘੁਮਾ ਕੇ ਗੇੜਾ ਕਢਾ ਦੀ ਇੱਕ ਹੋਰ। ਦੇਖੋ ਸਟਰਕਚਰ ਇਹਦਾ, 1 ਲੱਖ ਪੂਰਾ ਜਿਹੜਾ ਉਹ ਰੇਟ ਬਾਈ ਨੇ ਰੱਖਿਆ। ਆ ਕੇ ਦੇਖੋ, ਸੌਦੇ ਹੁੰਦੇ ਆ, ਜਦੋਂ ਕੋਲ ਖੜਦੇ ਆ ਤਾਂ ਕੁਛ ਮਾਣ ਤਾਣ ਵੀ ਭਰਾਵਾਂ ਦਾ ਕੀਤਾ ਜਾਂਦਾ ਜਿਹੜਾ ਚੱਲ ਕੇ ਆਉਂਦਾ ਵੀਰ। ਸੋ ਲੱਖ ਰੁਪਇਆ ਡਿਮਾਂਡ ਹੈ। ਮੋੜ ਲਵੇ। ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਆ, ਹਵਾਨਾ ਬਿਲਕੁਲ ਪੱਧਰ ਹੈ, ਇੱਕੋ ਜਿਹਾ ਦਿਸਦਾ। ਇੱਕ ਹੋਰ ਵੈੜ ਦੋਸਤੋ, ਇਹ ਵੀ ਚੰਗੇ ਕੱਦ ਕਾਠ ਦੀ ਹੈ।
ਦੰਦਾਂ ਦੀ ਚੌਗੀ ਹੈ ਵੀਰੇ ਇਹ।
ਠੀਕ ਹੈ,
ਇਹ ਰਾਤ ਬੱਚੀ ਆ ਮਗਰ ਰਾਤ ਸੂਈ ਹੈ।
ਰਾਤ ਹੀ ਸੂਈ ਹੈ।
ਹਾਂ, ਇਹਦਾ 1.25 ਲਵਾਂਗੇ ਜੀ।
ਇਹਦਾ ਰੇਟ ਕੀ ਰਹੂਗਾ? ਖੋਲੀ। 1,25,000, ਵੱਛੀ ਨਾਲ ਆ ਦੋਸਤੋ, ਸਾਹਮਣੇ ਤੁਸੀਂ ਦੇਖੋ, ਰਾਤ ਹੀ ਸੂਈ ਹੈ।
ਦੰਦਾਂ ਦੀ ਚੌਗੀ ਆ, ਚੌਕ ਦੇ ਕੱਢਦੀ ਆ।
ਉਹ ਚੰਗੇ ਕੱਦ ਕਾਠ ਦੀ, ਹਾਈਟ ਹੂਟ ਪੂਰੀ ਹੈ।
ਜਦੋਂ ਸਾਫ ਸੂਫ ਹੋ ਗਈ ਤਾਂ ਡੂਢੀ ਬਣਨਾ ਥੋੜੀ, ਇੱਕ ਦੋ ਦਿਨ ਥਣ ਥੁਣ ਖਿੱਚੇ ਤੋਂ ਪਹਿਲਾਂ ਸੂ ਪੈਂਦਾ ਪਸ਼ੂ।
ਠੀਕ ਹੈ, ਸਹੀ ਹੈ। ਸੋ ਦੋਸਤੋ, ਪਾਸ ਪੂਸ ਕਰਨ ਲੱਗਿਆ ਥਣ ਪਾਸ ਹੁੰਦੇ ਆ ਨਾ, ਤਾਂ ਫਿਰ ਉਹਦੇ ਨਾਲ ਪਹਿਲਾਂ ਸੂ ਪੈਂਦਾ।
ਦੰਦ ਦੇਖਣੇ ਚਾਰ ਹੀ ਆ, ਮਿੱਟੀ ਲੱਗੀ ਆ ਇਹਦੇ, ਦੰਦਾਂ ਦੀ ਚਾਰ ਹੀ ਆ।
ਠੀਕ ਹੈ, ਦਿਸਦੀ ਹੈ, ਕਨਫਰਮ ਆ ਦੋਸਤੋ, ਚਾਰ ਦੰਦ।
ਸਫਾਈ ਬਹੁਤ ਆ ਬੈਠ ਦੀ, ਜਿੰਨੀ ਕਰੇ ਉਨੀ। ਬੱਚੀ ਵੀ ਬੰਦਾ ਕਹਿੰਦਾ ਸੀ ਟੀਕਾ ਬਹੁਤ ਚੰਗਾ, ਇੰਨਾ ਆਪਾਂ ਨੂੰ ਟੀਕੇ ਟੂਕੇ ਦੀ ਨੌਲੇਜ ਨਹੀਂ ਵੀਰੇ, ਆਪਾਂ ਸਿੱਧਾ ਹੀ ਕੰਮ ਕਰਦੇ ਆਂ।
ਠੀਕ ਹੈ, ਠੀਕ ਹੈ। ਸੋ ਦੋਸਤੋ, ਟੀਕਾ ਚੰਗੇ ਦੀ ਹੈ ਵੱਛੀ ਨਾਲ, ਪਰ ਬਾਈ ਕਹਿੰਦਾ ਵੀ ਉਨੀ ਨੌਲੇਜ ਨਹੀਂ ਟੀਕਿਆਂ ਬਾਰੇ, ਤੇ ਤੁਸੀਂ ਅੱਗੇ AI ਆਪਦੇ ਹੱਥੀਂ ਕਰਾਓਗੇ ਤੇ ਜਿਹੜਾ ਮਰਜ਼ੀ ਰਿਕਾਰਡ ਸਾਂਭੀ ਜਾਇਓ। ਵੱਛੀ ਸੋਹਣੀ ਆਈ ਆ ਤਾਂ ਸਾਂਭਿਓ ਜ਼ਰੂਰ। ਹਵਾਨਾ ਫਿਕਸ ਹੀ ਰੱਖੂਗੀ, ਹਜੇ ਭਰੂਗੀ ਵੈੜ ਜਿਵੇਂ ਜਿਵੇਂ ਦਿਨ ਹੋਣਗੇ ਸੂਈ ਨੂੰ, ਕਿਉਂਕਿ ਕੱਦ ਕਾਠ ਤਾਂ ਇਹਦਾ ਸਾਰੀਆਂ ਵੈੜਾਂ ਚੋਂ ਸੋਹਣਾ ਦਿਸਦਾ। ਵੱਛੀ ਦੇਖੋ ਸਾਹਮਣੇ ਇਹਦੇ ਨਾਲ, ਚੰਗੀ ਵੱਛੀ। ਇੱਕ ਗੱਭਣ ਵੈੜ ਖੜੀ ਹੈ।
ਇੱਧਰ ਦਿਖਾਇਓ, ਆਰਡਰ ਊਡਰ ਬਹੁਤ ਚੰਗਾ ਮੂਹਰੋਂ।
ਹਾਂ ਬਈ, ਸੋ ਚੰਗੀ ਅਗਾੜੀ ਦਿਸਦੀ ਹੈ ਇੱਥੋਂ ਤੁਸੀਂ ਦੇਖੋ, ਇਹ ਬੱਚਾ ਵੀ ਨਾਲ ਸੋਹਣਾ ਹੈ। ਇਦੋਂ ਅੱਗੇ ਗੁਰਪ੍ਰੀਤ ਜਿਹੜੀ ਹੈ,
ਇਹ ਗੱਭਣ ਹੈ ਵੱਡੇ ਵੀਰੇ, ਦੂਜਾ ਸੂਆ, 6 ਦੰਦ ਆ।
ਠੀਕ ਹੈ,
ਇਹਨੇ ਪਲੂਨ ਨੇ 25 ਕਿਲੋ ਦਿੱਤਾ ਵੱਡੇ ਵੀਰੇ। ਐਤਕੀ ਜਿਵੇਂ ਸਾਫ ਆ 30 ਤਾਂ ਦੇਊ ਦੇਊ ਨਹੀਂ, 25 ਤਾਂ ਪੱਕੇ ਹੀ ਦੇਊਗੀ।
ਰੇਟ ਕੀ ਰਹੂਗਾ?
ਰੇਟ ਇਹਦਾ 1.5 ਲਵਾਂਗੇ ਜੀ।
ਤੋਰ ਦੇ।
ਜੇ ਚੰਗੇ ਬੰਦੇ ਕੋਲੇ ਸਾਂਭਣ ਵਾਲੇ ਕੋਲੇ ਬਾਗੀ ਗਾਂ ਦੀ ਫਿਟਿੰਗ ਲੇਵੇ ਲੂਵੇ ਦੀ, ਪਸਣਾ ਪੁਸਣਾ ਬਹੁਤ ਸੋਹਣੀਆਂ ਗਾਂ ਦੀਆਂ।
1.5 ਦੋਸਤੋ ਰੇਟ ਹੈ।
6 ਦੰਦ ਆ।
ਥਣ ਹੱਥੀਂ ਚਵਾਈ ਵਾਲੇ, ਦੰਦੋਂ 6 ਦੰਦ। ਬਹੁਤ ਸੋਹਣਾ ਥਣ ਦਾ ਸਾਈਜ਼ ਹੈ ਚਵਾਈ ਵਾਲੇ ਥਣਾਂ ਦਾ। ਇੱਕ ਨਿੱਕੀ ਜਿਹੀ ਸ਼ਾਖ ਐਕਸਟਰਾ ਵੈਸੇ ਦਿਸਦੀ ਹੈ, ਉਹ ਨਿਸ਼ਾਨ ਕਈ ਵਾਰਾਂ ਗਾਵਾਂ ਦੇ ਆ ਜਾਂਦਾ।
ਲੇਵੇ ਦੇ ਅੱਗੇ ਪਿੱਛੇ ਦੇ ਡਿਜ਼ਾਈਨ ਵੱਛੀ ਦੇ।
ਅੱਗੋਂ ਕਰਕੇ ਘੁਮਾਈ ਬਈ, ਇੱਥੋਂ ਮੋੜ ਲਿਓ।
ਜਿੰਨੀ ਕਹਦੇ ਉਨੀ ਸਾਫ ਵੱਛੀ ਆ।
ਸੋਹਣੀ ਵਹਿੜ ਆ ਦੋਸਤੋ। ਇਧਰੋਂ ਵੀ ਦੇਖੋ ਥਣ। ਲਿਆ ਬਈ ਵਾਪਸ। ਇੱਕ ਗਾਂ ਲਾਸਟ ਉੱਤੇ ਹੋਰ ਦਿਖਾਵਾਂਗੇ। ਟੋਟਲ 6 ਨਗ ਇਸ ਵੀਡੀਓ 'ਚ ਜਿਹੜੇ ਬਾਈ ਕੋਲ ਵਿਕਾਊ ਸੀ ਉਹ ਦਿਖਾਉਣੇ ਸੀ। ਇਹ ਵੀ ਵੱਡੀ ਵਹਿੜ ਹੈ। ਇਹ ਕਿੰਨਾ ਕੁ ਚਿਰ ਲਊ ਬਾਈ ਸੂਣ 'ਚ?
ਇਹਦੇ 20 ਦਿਨ ਬਾਕੀ ਹੈ ਵੀਰੇ।
ਠੀਕ ਹੈ।
ਮਾਲਕ ਦੇ ਦੱਸਣ ਦੇ ਮਾਲਕ ਵੀ 45 ਕਿਲੋ ਦੁੱਧ ਨੇ ਪਲੂਣ ਨੇ ਦਿੱਤਾ।
ਠੀਕ ਹੈ।
ਅੱਗੇ ਵੀਰੇ ਹੁਣ ਇਹਦੀ ਬਰੀਡ ਤੇ ਇਹਨੇ ਮਾਲਕ ਨੇ ਦੁੱਧ ਲੈਣਾ।
ਸਹੀ ਹੈ। ਇਹਦਾ ਰੇਟ ਕੀ ਰਹੂਗਾ?
ਇਹਦਾ 2.25 ਲਵਾਂਗੇ ਜੀ।
2,25,000 ਰੇਟ ਆ ਦੋਸਤੋ ਅੱਜ ਦਾ। ਹਵਾਨੇ ਤੇ ਨਾੜਾਂ ਬਹੁਤ ਆ, ਹਜੇ ਕੱਚੀ ਆ 20 ਦਿਨਾਂ ਦੀ। ਸੋ ਬਾਕੀ ਆ ਕੇ ਦੇਖਿਓ ਜਿਹਨੂੰ ਸਮਝ ਆਉਂਦੀ।
ਰਿਕਾਰਡ ਫੁੱਲ ਵਧੀਆ ਹੈਗਾ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਆਪਾਂ ਪੁੱਛਦੇ ਨਹੀਂ, ਆਪਾਂ ਤਾਂ ਗਾਂ ਦੇਖਦੇ ਹਾਂ ਕੰਮ ਦੀ ਆ।
ਠੀਕ ਹੈ।
ਤੇ ਡਿਜ਼ਾਈਨ ਡਿਜ਼ੂਨ ਥੱਲਿਓਂ ਕੁਆਲਿਟੀ ਤੇ ਬਹੁਤ ਚੰਗੀ ਆ।
ਸੋ ਨਾੜਾਂ ਨੂੜਾਂ ਬਹੁਤ ਸੋਹਣੀਆਂ ਦਿਸਦੀਆਂ ਹਵਾਨੇ ਤੇ। ਅੱਗੋਂ ਕਰਕੇ ਘੁਮਾਈ ਗੁਰਪ੍ਰੀਤ, ਗੁਰਜੀਤ।
ਦੂਜਾ ਸੂਆ, 6 ਦੰਦ ਆ।
ਠੀਕ ਹੈ, ਲਿਆ ਵਾਪਸ।
ਜਦੋਂ ਗਾਂ ਤਿਆਰ ਹੋ ਗਈ ਦੱਸੂਗੀ ਵੀ ਹਾਂ ਮੈਂ ਤਿਆਰ ਹੋਈ ਅੱਜ।
ਵੱਡੀ ਗਾਂ ਦੋਸਤੋ, ਵੱਡਾ ਢਾਂਚਾ। ਲੈ ਚੱਲ ਬਈ ਬੰਦ।
ਬਸ ਪੁੱਤ।
ਸੋ ਇਹ ਟੋਟਲ 6 ਨਗ ਦੋਸਤੋ ਅੱਜ ਵਿਕਰੀ ਵਾਲੇ ਸੀਗੇ, 6 ਤੁਹਾਨੂੰ ਦਿਖਾਤੇ ਆ। ਬਾਕੀ ਆ ਜਾਓ, ਤਸੱਲੀ ਕਰ ਲਿਓ, ਜਿੱਦਾਂ ਦਾ ਤੁਹਾਨੂੰ ਦੱਸੀ ਗਈ ਡਿਟੇਲ ਉਹ ਤੁਸੀਂ ਤਸੱਲੀ ਕਰ ਸਕਦੇ ਹੋ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਇਹਦੇ ਕੋਲ ਵੀ ਰੂਟੀਨ ਚ ਗਾਵਾਂ ਹੁੰਦੀਆਂ ਵਿਕਰੀ ਵਾਲੀਆਂ।
ਗਾਂਆਂ 20-25 ਹੁੰਦੀਆਂ ਵੇਚਣ ਵਾਲੀਆਂ ਵੀਰੇ।
ਠੀਕ ਹੈ। ਸੋ
ਆਪਾਂ ਤਾਂ ਵੇਚਣ ਵਾਲੇ ਬੰਦੇ ਬਹੁਤ ਲੈ ਕੇ ਨੇ ਤੇ 5-7 ਪਸ਼ੂ ਡੇਲੀ ਦੇ ਵੇਚਦੇ ਆ।
ਠੀਕ ਹੈ।
ਪੁਰਾਣਾ ਕੰਮ ਆ।
ਸੋ ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ, ਮਿਹਰਬਾਨੀ।